ਆਪਦੇ ਜਿਹੜੇ ਭੈਣ ਭਰਾਵਾਂ ਦੇ ਘਰ ਸਾਡੇ ਡੁੱਬੇ ਆ, ਠੀਕ ਆ, ਆਪਾਂ ਮਿੰਟ 'ਚ ਖੜੇ ਕਰ ਦਾਂਗੇ। ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਮੈਂ ਤਾਂ ਕੈਸ਼ ਲਿਆ ਕੇ ਮੈਂ ਤਾਂ ਸਿੱਧਾ ਲੋਕਾਂ ਨੂੰ, ਠੀਕ ਆ, ਨਹੀਂ ਤਾਂ ਆਪਾਂ ਕਹਿ ਕੇ ਜਾਂਦੇ ਆ, ਪਤਾ ਨਹੀਂ ਕਦੋਂ ਕਰਦੇ ਆ। ਮੈਂ ਤਾਂ ਸਿੱਧਾ ਕੈਸ਼ ਫੜਾਤਾ, ਲੱਖ ਚੱਕੋ, ਦੋ ਲੱਖ ਚੱਕੋ, ਘਰ ਜਦੋਂ ਬਣਨਾ ਬਣੀ ਜਾਊਗਾ। ਇੱਕ ਵਾਰੀ ਜਦੋਂ ਲਿਕੁਇਡ ਕੈਸ਼ ਤੁਹਾਡੇ ਹੱਥ 'ਚ ਹੋ ਜਾਂਦਾ ਨਾ, ਤੁਹਾਨੂੰ ਹੌਸਲਾ ਹੀ ਬੜਾ ਹੋ ਜਾਂਦਾ ਹੈ ਕਿ ਜਿਹੜਾ ਵੀ ਪੰਜਾਬ ਲਈ ਖੜੂਗਾ ਵੀਰੇ, ਰੱਬ ਦਸ ਗੁਣਾ ਕਰਕੇ ਹਨਾ ਸੌ ਗੁਣਾ ਕਰਕੇ ਵਾਪਸ ਆਉਣਾ। ਥੋੜਾ ਸਾਡੇ ਵੀ ਸਾਨੂੰ ਲੋੜ ਆ ਵੀ ਭੇਜੋ, ਠੀਕ ਆ। ਫਿਰ ਬੀਜੇਪੀ 'ਚ ਆਪਣੇ ਮਨਜਿੰਦਰ ਸਰਸਾ ਭਾਜੀ, ਉਹ ਸਾਡੇ ਰਿਸ਼ਤੇਦਾਰ ਵੀ ਨੇ, ਉਹਨਾਂ ਨੇ ਵੀ ਪੰਜਾਹ ਟਰੈਕਟਰ ਕਹੇ ਹੋਏ ਆ, ਠੀਕ ਆ। ਆਪਾਂ ਆਰਟਿਸਟ ਆ, ਆਪਾਂ ਤਾਂ ਸਾਰੇ ਪਾਸਿਓਂ ਆਪਣਾ ਮੇਨ ਮੋਟਿਵ ਆ ਆਪਦੇ ਲੋਕਾਂ ਨਾਲ ਖੜਨਾ, ਆ ਟਰਬਲ ਚੋਂ ਰਾਈਟ ਵੇ ਹੁਣ ਨਿਕਲਣਾ, ਠੀਕ ਆ। ਬਾ ਆਪਾਂ ਰਲ ਮਿਲ ਕੇ। ਪਰ ਮੇਰਾ ਮੇਨ ਮੈਸੇਜ ਮੇਰਾ ਮੇਨ ਮੈਸੇਜ ਆ, ਜਿਹੜੇ ਬੰਦੇ ਮੈਨੂੰ ਸੁਣਦੇ ਆ, ਜਿਹੜੇ ਮੇਰੇ ਮਿਊਜ਼ਿਕ ਨੂੰ ਲਾਈਕ ਕਰਦੇ ਆ, ਆਪਾਂ ਕੈਨੇਡਾ ਅਮਰੀਕਾ ਤੋਂ ਜਿੰਨੇ ਵੀ ਲਿਸਨਰ ਨੇ, ਜਿਵੇਂ ਅਸੀਂ ਗਰਾਊਂਡ ਵਰਕ ਤੇ ਆ ਰਹੇ ਆ, ਕੋਈ ਫਰਕ ਨਹੀਂ ਪੈਂਦਾ, ਮਹੀਨੇ ਇੱਕ ਮਹੀਨੇ ਲਈ ਆ ਜਾਓ, ਠੀਕ ਆ। ਵੀ ਆਪਾਂ ਇਹ ਸੇਵਾ ਨੂੰ ਜੇ ਸੌ ਟਰੈਕਟਰ ਮੈਂ ਦੇ ਕੇ, ਮੈਂ ਸੌ ਆਪਦੇ ਵੱਲੋਂ ਦੇ ਦੇ ਦੂੰਗਾ, ਆਪਦੇ ਮਨਕੀਰਤ ਔਲਖ ਟੀਮ ਵੱਲੋਂ ਸੌ ਟਰੈਕਟਰ, ਚਲੋ ਮੇਰਾ ਹੋਰ ਹੋ ਗਿਆ ਦੋ ਸੌ। ਮੈਂ ਜੇ ਹੱਲਾਸ਼ੇਰੀ ਮਾਰ ਰਿਹਾ, ਮੈਂ ਫੋਨ ਕਰ ਰਿਹਾ ਸਾਰਿਆਂ ਨੂੰ, ਕਹਿ ਗਿਆ ਕਿ ਬਈ ਪੰਜ ਦਸ ਟਰੈਕਟਰ ਤੇਰੇ, ਪੰਜ ਤੇਰੇ ਐ, ਠੀਕ ਆ। ਸਾਰੇ ਕੰਮ ਕਰੀਏ, ਹਰ ਬੰਦੇ ਦੇ ਰਿਲੇਸ਼ਨ ਆ, ਤੇ ਆਪਾਂ ਆਪਦੇ ਜਿਹੜੇ ਭੈਣ ਭਰਾਵਾਂ ਦੇ ਘਰ ਸਾਡੇ ਡੁੱਬੇ ਆ, ਠੀਕ ਆ, ਆਪਾਂ ਮਿੰਟ 'ਚ ਖੜੇ ਕਰ ਦਾਂਗੇ, ਮਿੰਟ 'ਚ ਘਰ ਵੀ ਬਣ ਜਾਣਗੇ।
ਦਸ ਗਾਂ ਦਸ ਗਾਂ ਵੀ ਆ ਗਈਆਂ ਨੇ, ਉਹ ਵੀ ਨਾਲ
ਹਾਂਜੀ ਹਾਂ, ਤੇ ਸਾਡੀ ਟੀਮ ਨੇ ਅੱਧਾ ਤਾਂ ਮੈਨੂੰ ਪਤਾ ਵੀ ਨਹੀਂ ਲੱਗਣ ਦਿੰਦੇ, ਕਹਿੰਦੇ ਦਸ ਗਾਵਾਂ ਵੀ ਕਰਤੀਆਂ ਰਾਹ, ਇਹ ਰਾਹ 'ਚ ਹੀ ਪਲਾਨ ਬਣਿਆ, ਕਹਿੰਦੇ ਦਸ ਗਾਵਾਂ ਵੀ ਕਰਤੇ।
ਆ ਰਹੀਆਂ ਬਸ ਸਰ।
ਸੋ ਅਸੀਂ ਪੰਜਾਬ ਦੇ ਬੱਚੇ ਆ।
ਘਰ ਵੀ ਜ਼ਰੂਰੀ ਨੇ, ਜਿੰਨੇ ਘਰ ਢੱਠੇ ਲੋਕਾਂ ਦੇ।
ਬਾਬਾ ਜੀ ਮੈਂ ਦੇਖੋ, ਇੱਕ ਹੁੰਦਾ ਘਰ ਢੱਠੇ, ਮੈਂ ਤਾਂ ਕੈਸ਼, ਮੈਨੂੰ ਤਾਂ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਮੈਂ ਤਾਂ ਕੈਸ਼ ਲਿਆ ਕੇ ਮੈਂ ਤਾਂ ਸਿੱਧਾ ਲੋਕਾਂ ਨੂੰ, ਠੀਕ ਆ, ਨਹੀਂ ਤਾਂ ਆਪਾਂ ਕਹਿ ਕੇ ਜਾਂਦੇ ਆ, ਪਤਾ ਨਹੀਂ ਕਦੋਂ ਕਰਦੇ ਆ। ਮੈਂ ਤਾਂ ਸਿੱਧਾ ਕੈਸ਼ ਫੜਾਤਾ, ਲੱਖ ਚੱਕੋ, ਦੋ ਲੱਖ ਚੱਕੋ, ਘਰ ਜਦੋਂ ਬਣਨਾ ਬਣੀ ਜਾਊਗਾ। ਇੱਕ ਵਾਰੀ ਜਦੋਂ ਲਿਕੁਇਡ ਕੈਸ਼ ਤੁਹਾਡੇ ਹੱਥ 'ਚ ਹੋ ਜਾਂਦਾ ਨਾ, ਤੁਹਾਨੂੰ ਹੌਸਲਾ ਹੀ ਬੜਾ ਹੋ ਜਾਂਦਾ ਹੈ। ਵਿਕਰਮ ਜੀ ਮੇਰਾ ਭਰਾ ਬੋਲਡ ਪੰਜਾਬ ਤੋਂ, ਤੇ ਜਦੋਂ ਤੁਹਾਡੇ ਹੱਥ 'ਚ ਕੈਸ਼ ਹੋ ਜਾਂਦਾ, ਤੁਹਾਡੇ ਸੱਟ ਵੀ ਵੱਜੀ ਹੋਵੇ, ਤੁਹਾਡੇ ਕੋਲ ਪੈਸੇ ਪਏ ਆ, ਹੁੰਦਾ ਵੀ ਕੋਈ ਨਹੀਂ ਯਾਰ, ਹੱਥ 'ਚ ਪੈਸੇ ਹੈਗੇ ਆਪੇ, ਹਾਂ ਠੀਕ ਆ। ਸੋ ਇਹਦਾ ਹੌਸਲਾ ਹੀ ਬੜਾ ਹੈ, ਕਹਿੰਦੇ ਸਕੇ ਭਰਾ ਜਿੰਨਾ ਹੌਸਲਾ ਹੈ ਆਪਣੇ ਜਦੋਂ ਗੁੱਟੀ ਹੱਥ 'ਚ ਹੋਵੇ। ਸੋ ਮੈਂ ਸੇਵਾ ਕਰ ਰਿਹਾ ਤੇ ਇੰਨੇ ਇੰਨੇ ਸਾਲਾਂ ਦਾ ਵੀ ਅੱਜ ਦਸ ਸਾਲ ਹੋ ਗਏ, ਇੰਨੇ ਇੰਨੇ ਬਿਜ਼ਨਸਮੈਨ, ਇੰਨੇ ਹਰ ਪਾਸੇ ਪਿਆਰ ਆ, ਠੀਕ ਆ। ਜਿਹਨੂੰ ਦੋ ਸੌ ਟਰੈਕਟਰ ਕੇ ਹੋਰ ਵੀ ਸੇਵਾ ਲਾਵਾਂਗੇ, ਠੀਕ ਆ, ਸਿਰ ਮੱਥੇ, ਠੀਕ ਆ। ਤੇ ਕਿਉਂਕਿ ਜਿਹੜਾ ਵੀ ਪੰਜਾਬ ਲਈ ਖੜੂਗਾ ਵੀਰੇ, ਰੱਬ ਦਸ ਗੁਣਾ ਕਰਕੇ ਹਨਾ ਸੌ ਗੁਣਾ ਕਰਕੇ ਵਾਪਸ ਆਉਣਾ। ਸੋ ਵੀ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਆਪਾਂ, ਮੈਂ ਕਹਿੰਦਾ ਵੀ ਟਰੱਕ ਪਹੁੰਚ ਗਿਆ ਆਪਣੇ ਇੱਥੇ, ਆਪਾਂ ਬਾਬਾ ਜੀ ਤੋਂ ਜੈਕਾਰਾ ਕਰੀਏ, ਲਵਾਈਏ। ਮੈਨੂੰ ਤੁਹਾਡੀ ਗੱਲ ਵਧੀਆ ਲੱਗੀ, ਦਸ ਟਰੈਕਟਰ ਅਗਲੇ ਆਪਾਂ ਵਜੀਦਪੁਰ ਫਾਈਨਲ ਕਰ ਦਈਏ।